ਹਾਂਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਹਿਜ ਪਾਠ ਸੇਵਾ ਦੇ ਵੱਲੋਂ ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਤੇ ਅੱਜ ਸਾਡੇ ਕੋਲ ਬੱਚੇ ਪਹੁੰਚੇ ਆ ਸਕੂਲਾਂ ਦੇ ਤੇ ਅਕੈਡਮੀਆਂ ਦੇ, ਜਿਨ੍ਹਾਂ ਬੱਚਿਆਂ ਨੇ ਸਾਨੂੰ ਗੁਰਬਾਣੀ ਸੁਣਾਈ ਹੈ। ਬੜੀ ਚੜ੍ਹਦੀ ਕਲਾ ਵਾਲੇ ਬੱਚੇ ਨੇ। ਕਈ ਬੱਚਿਆਂ ਨੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਹਿਜ ਪਾਠ ਕੀਤੇ ਹੈ ਤੇ ਅੱਜ ਸਾਡੇ ਕੋਲ ਬੱਚੇ ਪਹੁੰਚੇ। ਅਸੀਂ ਪਤਾ ਕਰਦੇ ਹਾਂ, ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਕਿਹੜੇ ਸਕੂਲ ਤੋਂ ਆਏ ਹੋ? ਹਾਂਜੀ ਪੁੱਤਰ।
ਅਸੀਂ ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੌੜਕੀਆਂ ਤੋਂ ਆਏ ਹਾਂ।
ਜੌੜਕੀਆਂ ਤੋਂ ਆਏ ਹੋ, ਕਾਫੀ ਦੂਰੋਂ ਆਏ ਹੋ ਤੁਸੀਂ, ਹੈਂ? ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਕਿ ਜੌੜਕੀਆਂ ਤੁਹਾਡੇ ਕੋਲ ਬੱਚੇ ਪਹੁੰਚੇ ਆ। ਤੇ ਪੁੱਤਰ, ਕਿੰਨੇ ਸਹਿਜ ਪਾਠ ਕੀਤੇ ਤੁਸੀਂ?
ਅਸੀਂ ਇੱਕ ਸੰਪਰਨ ਕਰ ਲਿਆ ਤੇ ਅਸੀਂ ਇੱਕ ਸੰਪਰਨ ਕਰ ਲਿਆ, ਇੱਕ ਹੋਰ ਸਟਾਰਟ ਕਰ ਰੱਖਿਆ ਗਾ।
ਹਾਂਜੀ। ਇੱਕ ਹੋਰ ਸਟਾਰਟ ਤੁਸੀਂ ਕਰ ਰਹੇ ਹੋ।
ਸੈਕਿੰਡ ਪੋਥੀ ਤੇ ਆ ਰਹੇ ਹਾਂ।
ਸੈਕੰਡ ਪੋਥੀ ਤੇ ਆ ਗਏ।
ਹਾਂਜੀ।
ਤੁਸੀਂ ਕਿੰਨੇ ਸਹਿਜ ਪਾਠ ਕੀਤੇ?
ਅਸੀਂ ਦੂਜੇ ਤੇ ਆ ਰਹੇ ਹਾਂ ਜੀ। ਇੱਕ
ਦੂਜੇ। ਤੁਸੀਂ ਕਿੰਨੇ ਕਰ ਲਏ ਬੇਟਾ?
ਇੱਕ ਵਾਰੀ ਸੰਪੂਰਨ ਕਰ ਲਈ, ਦੂਜੀ
ਇੱਕ ਪੂਰਨ ਸੰਪੂਰਨ ਕਰ ਲਿਆ। ਉਹ ਤੁਹਾਨੂੰ ਕੀ ਲੱਗਦਾ, ਸਹਿਜ ਪਾਠ ਕਰਨ ਨਾਲ ਕੀ ਬਦਲਾਅ, ਕੀ ਚੇਂਜ ਆਇਆ ਹੈ?
ਸਹਿਜ ਪਾਠ ਕਰਨ ਨਾਲ ਮੇਰੇ ਮਨ ਨੂੰ ਸ਼ਾਂਤੀ ਮਿਲਣ ਲੱਗ ਗਈ ਜੀ।
ਹਾਂਜੀ।
ਪਹਿਲਾਂ ਮੈਂ ਘਬਰਾਉਂਦੀ ਬਹੁਤ ਸੀਗੀ, ਗੁੱਸਾ ਬਹੁਤ ਕਰਦੀ ਸੀ, ਉਹ ਮੇਰਾ ਕੰਟਰੋਲ ਹੋ ਗਿਆ ਹੌਲੀ ਹੌਲੀ ਜਿਵੇਂ ਜਿਵੇਂ ਪੜ੍ਹਦੀ ਗਈ।
ਹੁਣ ਕੰਟਰੋਲ ਹੋ
ਅਤੇ ਫਿਰ ਕਾਰੋਬਾਰ ਵਿੱਚ ਵਾਧਾ ਹੋਇਆ, ਘਰ ਦੇ ਵਿੱਚ ਜਿੰਨਾ ਨਸ਼ਾ ਸੀਗਾ ਸਾਰਾ ਚਲਾ ਗਿਆ।
ਨਸ਼ਾ ਖਤਮ ਹੋ ਗਿਆ ਹੱਥ ਵੱਡੀ ਗੱਲ।
ਹਾਂਜੀ।
ਹਾਂਜੀ ਪੁੱਤਰ, ਤੁਹਾਡੇ ਕੀ ਬਦਲਾਅ ਹੈ?
ਮੇਰੇ ਤੋਂ ਮਤਲਬ ਕਿ ਮੇਰੇ ਪਾਠ ਕਰਨ ਦੇ ਨਾਲ ਜੀ ਮੇਰੇ ਬ੍ਰਦਰ ਨੇ ਕੇਸ ਰੱਖ ਲਏ ਜੀ।
ਕੇਸ ਰੱਖ ਲਿਆ।
ਹਾਂਜੀ, ਸਾਡੇ ਪਰਿਵਾਰ ਦੇ ਵਿੱਚ ਹੋਰ ਵੀ ਵਾਧਾ ਹੋਇਆ ਜੀ। ਮੈਨੂੰ ਗੁੱਸਾ ਆਉਣੋਂ ਹਟ ਗਿਆ, ਮੇਰਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਗਿਆ। ਪਹਿਲਾਂ ਇੰਨਾ ਮਨ ਨਹੀਂ ਸੀ ਲੱਗਦਾ ਜੀ।
ਪਹਿਲਾਂ ਹੀ ਸ਼ਰਾਰਤਾਂ ਘੱਟ ਗਈਆਂ।
ਸ਼ਰਾਰਤਾਂ ਬਹੁਤ ਘੱਟ ਗਈਆਂ।
ਹਾਂਜੀ ਬੇਟਾ, ਤੁਸੀਂ ਕੀ ਦੱਸਣਾ?
ਪਹਿਲਾਂ ਵੀ ਹੈ ਨਾ ਬਹੁਤ ਮਨ ਭਟਕਿਆ ਹੋਇਆ ਸੀਗਾ ਜੀ। ਸਹਿਜ ਪਾਠ ਨਾਲ ਮਨ ਸਹੀ ਸਹੀ ਰਸਤੇ 'ਤੇ ਆ ਗਿਆ ਜੀ। ਪੜ੍ਹਾਈ ਵਿੱਚ ਮਨ ਲੱਗਣ ਲੱਗ ਗਿਆ ਜੀ। ਖੇਡਾਂ ਵਿੱਚ ਵੀ ਵਾਧਾ ਹੋਇਆ ਵੀ ਖੇਡਾਂ ਵੀ ਬਹੁਤ ਖੇਡਣ ਲੱਗ ਹਾਂਜੀ।
ਬਸ ਬਸ। ਇਹ ਬਹੁਤ ਵੱਡੀ ਗੱਲ ਹੈਗੀ ਜੀ। ਕਈ ਬੱਚਿਆਂ ਨੇ ਦੱਸਿਆ ਵੀ ਘਰ ਚੋਂ ਨਸ਼ਾ ਦੂਰ ਹੋ ਗਿਆ, ਲੜਾਈ ਝਗੜੇ ਸਾਡੇ ਘਟ ਗਏ ਆ, ਮਨ ਨੂੰ ਸ਼ਾਂਤੀ ਰਹਿਣ ਲੱਗ ਗਈ ਤੇ ਪੜ੍ਹਾਈ ਦੇ ਵਿੱਚ ਵਾਧਾ ਹੋਇਆ, ਨੰਬਰ ਵਧੇ ਆ। ਇਹ ਮੋਸਟਲੀ ਛੋਟੀ ਛੋਟੀਆਂ ਗੱਲਾਂ ਹੈਗੀਆਂ ਜਿਹੜੀਆਂ ਸਾਨੂੰ ਗੁਰੂ ਸਾਹਿਬ ਜੀ ਬੜੀ ਕਿਰਪਾ ਹੁੰਦੀ ਹੈ ਸਾਡੇ ਦੇ ਉੱਪਰ ਤੇ ਸਾਡਾ ਸੁਭਾਅ ਦੇ ਵਿੱਚ ਬੜਾ ਫਰਕ ਪੈ ਜਾਂਦਾ। ਜੇ ਗੁਰੂ ਸਾਹਿਬ ਤੇ ਕਿਰਪਾ ਕਰਦੇ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੂਹ ਸਕੂਲ ਦਾ ਤੇ ਬੱਚਿਆਂ ਦਾ ਜੋ ਬੱਚੇ ਸਾਡੇ ਕੋਲ ਪਹੁੰਚੇ ਆ। ਤੇ ਅਸੀਂ ਗੁਰੂ ਚਰਨਾਂ 'ਚ ਇਹ ਵੀ ਅਰਦਾਸ ਕਰਦੇ ਹਾਂ ਕਿ ਬੱਚੇ ਤੁਸੀਂ ਚੜ੍ਹਦੀ ਕਲਾ 'ਚ ਰਹੋ ਤੇ ਗੁਰਬਾਣੀ ਦੇ ਨਾਲ ਜੁੜੇ ਰਹੋ ਤੇ ਪੜ੍ਹਾਈ ਦੇ ਚੰਗਾ ਮੁਕਾਮ ਹਾਸਲ ਕਰਕੇ ਚੰਗੇ ਅਹੁਦਿਆਂ ਤੇ ਪਹੁੰਚੋ ਤੇ ਦੇਸ਼ ਕੌਮ ਦੀ ਸੇਵਾ ਕਰੋ। ਇਹ ਗੁਰੂ ਚਰਨਾਂ 'ਚ ਸਾਡੀ ਅਰਦਾਸ ਹੈਗੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।